ਮੈਂ ਹਾਂ ਪ੍ਰਣਵ ਮੁੰਜਾਲ, ਤੁਸੀਂ ਇਸ ਟਾਈਮ ਦੇਖ ਰਹੇ ਹੋ ਪਿੰਡ ਸੁਖੇਰਾ ਬੋਦਲਾ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜੋ ਕਿ ਆਸ਼ਾ ਵਰਕਰਾਂ ਵੱਲੋਂ ਮੈਡੀਕਲ ਕੈਂਪ, ਜਿਸ ਵਿੱਚ ਦਵਾਈਆਂ ਕਿ ਕਿਸੇ ਵੀ ਪਰਸਨ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ ਤਾਂ ਉਹਨਾਂ ਤੇ ਮਤਲਬ ਫਸਟ ਏਡ ਦਿੱਤੀ ਜਾਏ। ਤੁਹਾਨੂੰ ਦਿਖਾ ਰਿਹਾ ਤਸਵੀਰਾਂ। ਮੈਡਮ, ਤੁਸੀਂ ਕਿਹੜੇ ਡਿਪਾਰਟਮੈਂਟ ਤੋਂ, ਕੀ ਤੁਹਾਡੀ ਡਿਊਟੀ ਲੱਗੀ ਹੈ?
ਸਰ, ਅਸੀਂ ਆਂਗਣਵਾੜੀ ਵਰਕਰ, ਪੀਓ ਆਫਿਸ ਤੋਂ ਸਾਡੀ ਡਿਊਟੀ ਲੱਗੀ ਸੀ ਚੋਣ ਕਮਿਸ਼ਨ ਵੱਲੋਂ, ਬੀ ਐਲ ਓ ਦੇ ਨਾਲ ਵੀ ਪਿੰਡ ਦੇ ਲੋਕ ਵੋ- ਵੋਟ ਪਾਉਣ ਆਉਣ, ਤੇ ਸਾਡੇ ਪਿੰਡ ਦੇ ਵਿੱਚ ਪੂਰਾ ਉਤਸ਼ਾਹ ਹੈ ਲੋਕਾਂ ਦੇ ਵਿੱਚ ਤੇ ਬਹੁਤ ਲੋਕ ਆ ਰਹੇ ਆ ਵੋਟਾਂ ਪਾਉਣ। ਸਵੇਰ ਤੋਂ ਲਾਈਨ ਲੱਗੀ ਹੋਈ ਹੈ, ਬਹੁਤ ਉਤਸ਼ਾਹ ਨਾਲ ਲੋਕ ਆ ਰਹੇ ਆ।
ਤੁਸੀਂ ਕਿਹੜੇ ਡਿਪਾਰਟਮੈਂਟ ਤੋਂ?
ਆਂਗਣਵਾੜੀ ਡਿਪਾਰਟਮੈਂਟ।
ਅੱਛਾ, ਤੇ ਨਾਲ ਤੁਹਾਡੇ ਨਾਲ ਕਿਹੜੇ ਕਿਹੜੇ?
ਇਹ ਇਹ ਆਸ਼ਾ ਵਰਕਰ ਨੇ ਜੀ, ਇਹ ਆਸ਼ਾ ਵਰਕਰ ਨੇ, ਇਹਨਾਂ ਦੀ ਡਿਊਟੀ ਲੱਗੀ ਹੋਈ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਮ?
ਹਾਂਜੀ ਸਰ, ਸਾਡੇ ਵੀ ਚੋਣ ਕਮਿਸ਼ਨ ਵੱਲੋਂ ਹੈਲਥ ਡਿਪਾਰਟਮੈਂਟ ਵੱਲੋਂ ਡਿਊਟੀ ਲੱਗੀ ਹੋਈ ਹੈ। ਹਾਂਜੀ।
ਮਤਲਬ ਇਹ ਜੋ ਤੁਸੀਂ ਰੱਖਿਆ ਹੈ, ਮੈਡੀਕਲ ਕਿੱਟ ਵਗੈਰਾ ਰੱਖੀ ਹੈ, ਇਹ ਕਿਸ ਪ੍ਰੋਸੈਸ ਲਈ ਰੱਖੀ ਗਈ ਹੈ?
ਹਾਂਜੀ। ਹਾਂਜੀ ਸਰ, ਇਹ ਕਿਸੇ ਨੂੰ ਕੋਈ ਘਬਰਾਹਟ ਵਗੈਰਾ ਹੁੰਦੀ ਹੈ ਤਾਂ ਮੌਕੇ 'ਤੇ ਦਿੱਤੀ ਜਾਏ। ਹਾਂਜੀ, ਗਰਮੀ ਬਹੁਤ ਜ਼ਿਆਦਾ ਹੈ, ਲੋ ਚੱਲ ਰਹੀ ਹੈ ਤੇ ਇਸ ਕਰਕੇ।
ਮ- ਜੇ ਤੁਹਾਡੇ ਕੋਲ ਮੰਨ ਲਓ ਕੋਈ ਐਮਰਜੈਂਸੀ, ਉਹਦੀ ਵੀ ਸੁਵਿਧਾ ਤੁਹਾਡੇ ਕੋਲ ਅਵੇਲੇਬਲ ਹੈ?
ਹਾਂਜੀ। ਹਾਂਜੀ, ਉਹ ਸਰ ਅਸੀਂ ਅੱਗੇ ਰੈਫਰ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਸਲਾਹ ਦਿਆਂਗੇ। ਹਾਂਜੀ, ਫਸਟ ਏਡ ਹੈ।
ਤੋਂ ਕੀ ਤੁਹਾਡੀ ਡਿਊਟੀ ਇਸ ਟਾਈਮ?
ਹੈ ਹਾਂਜੀ, ਹੈਲਥ ਡਿਪਾਰਟਮੈਂਟ ਤੋਂ।
ਕੀ ਡਿਊਟੀ ਕਰ ਰਹੇ ਹੋ ਇਸ ਟਾਈਮ ਤੁਹਾਡੀ?
ਅਸੀਂ ਮੈਡੀਸਨ ਕਿੱਟ ਲੈ ਕੇ ਬੈਠੇ ਹਾਂ। ਅਸੀਂ ਕਿਸੇ ਨੂੰ ਵੀ, ਕਿਸੇ ਪਰਸਨ ਨੂੰ ਵੀ ਕੋਈ ਮੁਸ਼ਕਿਲ ਆਉਂਦੀ ਹੈ ਗਰਮੀ ਕਰਕੇ, ਇਸ ਲਈ ਫਸਟ ਏਡ ਮੌਜੂਦ ਹੈ, ਓ ਆਰ ਐਸ ਪੈਕਟ ਮੌਜੂਦ ਨੇ, ਖਾਲੀ ਪੇਟ ਵਾਲੀ ਟੇਬਲੇਟ, ਘਬਰਾਹਟ ਲਈ ਟੇਬਲੇਟ ਹੈ, ਬੁਖਾਰ ਲਈ ਟੇਬਲੇਟ ਹੈ।
ਮੈਂ ਹਾਂ ਪ੍ਰਣਵ ਮੁੰਜਾਲ, ਤੁਸੀਂ ਇਸ ਟਾਈਮ ਦੇਖ ਰਹੇ ਹੋ ਪਿੰਡ ਸੁਖੇਰਾ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਨਹੀਂ, ਮੇਰੇ ਕੋਲ ਟਾਈਮ ਨਹੀਂ ਨਾ, ਮੈਂ। ਨੰਬਰ ਕਿੰਨਾ ਹੈ?